Guys, welcome to my new vlog. Bus.
ਤੇ ਕੱਲ ਸਕੂਟਰੀ ਫਸ ਗਈ ਸੀ ਉੱਥੇ।
ਕੌਣ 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 ਕੌਣ?
ਚੱਲ ਜਸ਼ਨ, ਚੱਕ ਲਿਆ ਲਫਾਫਾ। ਉਹ ਨਾ ਭਰਾਵਾ, ਸਿੱਟਣਾ ਨਹੀਂ ਮੈਨੂੰ। ਕੱਲ ਕੱਲ ਹੋ ਗਿਆ ਇਹ ਉੱਥੇ ਕੱਲ।
ਆ ਗਿਆ, ਹੋ ਗਿਆ। ਵੱਜਿਆ। ਆ ਇਹਦੇ ਵੀ ਵੱਜਿਆ।
ਇਹ ਸਾਰਿਆਂ ਦੇ ਵੱਜੇ ਹੋਏ ਆ ਉੱਥੇ।
ਵੱਜਿਆ ਗਿਆ ਇਹ।
ਪਤਾ ਨਹੀਂ ਪੱਤੀ ਵੱਜੀ। ਮਿੱਤਰੋ, ਤੁਸੀਂ ਦਰਿਆ ਵੱਲ ਨੂੰ ਚੱਲੇ ਆ?
Yes.
ਅੱਖਾਂ ਚੈੱਕ ਕਰੋ ਮੁੰਡੇ ਦੀਆਂ।
M F ਗੱਭਰੂ।
ਐਮ ਐਫ ਗੱਭਰੂ।
Yeah.
ਓ ਨਾਈਸ ਗੱਭਰੂ। ਚੱਲ ਵੀ ਵੀਰੇ।
ਟਾਇਰ ਤਾਂ ਯਾਰ ਬਿਲਕੁਲ ਸਾਫ਼ ਆ, ਨਵੇਂ ਹੀ ਆ।
ਟਾਇਰ ਨਵੇਂ ਪਵਾਏ ਆ, ਇਹ ਨਵੇਂ ਪਵਾਏ ਆ ਜੀ ਟਾਇਰ ਕਹਿੰਦੇ। ਆਹ ਦੇਖੋ ਛੋਟੀ ਜੀ ਤੁਸੀਂ ਕਿਊਟ ਹੀ ਲੱਗਦੀ ਆ ਵਿਚਾਰੀ ਹੈ।
ਤੁਹਾਡੇ ਪਿੰਡ ਕਿੰਨੀ ਦੀ ਆ? ਖੰਟ ਦੀ ਆ ਇਹ ਮੈਨੂੰ ਲੱਗਦਾ।
ਖੰਟ ਦੀ ਆ
ਹਾਂ
ਐ ਵੀ। ਇਹਦੇ ਦਰਿਆ ਨੂੰ ਬੰਨ ਲਾਉਣ ਵਾਲੀ ਟੀਮ ਚੱਲੀ।
ਹਾਂਜੀ ਹਾਂਜੀ ਵੀਰ ਜੀ।
ਏਈ ਬਾਈ,
ਕਿਹਨੇ ਵਢਾ ਦਿਆ ਕਰ ਯਾਰ। ਜੇ ਟਾਈਮ ਹੋਇਆ ਤਾਂ ਪੱਕਾ ਵੀਰੇ, ਜੇ ਟਾਈਮ ਹੋਇਆ ਪੱਕਾ ਵਢਾ ਦਿਆ ਕਰੂੰਗਾ।
ਭਾਈ, YouTube ਚੈਨਲ ਵੀ ਸਬਸਕ੍ਰਾਈਬ ਕਰਨਾ।
ਸ਼ਾਮ ਟਾਈਮ ਹੈ।
ਨਾ ਕੋਈ ਗੱਲ ਨਹੀਂ, ਦੇਖ ਲਾਂਗੇ ਵੀਰੇ।
ਮਾੜਾ ਰੈਸਟੋਰੈਂਟ ਤੇ ਲੱਗੀ ਆ ਨਿਆਣਿਆਂ ਨੂੰ ਵੀ ਕੀਤਾ ਗਿਆ ਘਰੇ।
ਚੈਨਲ ਦਾ ਨਾਮ ਕੀ ਆ?
ਚੈਨਲ ਲਾਉਂਦੇ ਨੇ, ਬਾਅਦ ਚ ਦੱਸਦੇ ਆ।
ਭਾਈ, ਸਬਸਕ੍ਰਾਈਬ ਕਰਾ ਤੁਹਾਡੇ।
ਅੱਖਾਂ ਚੈੱਕ ਕਰੋ ਮੁੰਡੇ ਦੀਆਂ ਅੱਖਾਂ ਇਹਦੇ।
ਐਮ ਐਫ ਗੱਭਰੂ।
ਐਮ ਐਫ ਗੱਭਰੂ ਹੋਏ ਇਹਦੇ। ਆਹ ਦੇਖ ਲਓ ਛੋਟੀ ਜੀ।
ਕਿੱਦਾਂ ਦੀ ਪੂ ਆ
ਐ
ਉੱਥੇ ਦੀ ਉਹ ਆ। ਹੋਰ ਕਿੱਦਾਂ ਵੀਰ ਜੀ?
ਸਾਰੇ ਪਿੰਡ ਨੂੰ ਕਰਦਾ ਜਾਂਦਾ ਵੀਰਾ, ਗੱਦਾ ਹੀ ਗੱਦਾ ਹੀ।
ਕਿੱਦਾਂ ਕੋ ਉਹ ਗਿਰਨਾ ਜਾਇਓ ਸਾਲੋ, ਥੱਲੇ ਆ ਜਾਓ।
ਲੋਟਾ ਕੰਮ ਵੀਰੇ, ਆਹੀ ਕੁਝ ਚਾਹੀਦਾ, ਆਹੀ ਕੰਟੈਂਟ ਚਾਹੀਦਾ ਆਪਾਂ ਨੂੰ ਬਸ।
ਆਵੇ
ਆ ਟੀਨਾ
ਆਹ ਤਾਂ ਧੂਰੇ ਲੱਗਿਆ ਉੱਤੇ।
ਇਹਨਾਂ ਦੇ ਪਿੰਡ ਦੇ ਨੇ ਧਤੂਰੇ ਲਾਏ ਹੋਏ ਆ ਉਹ ਸਾਹਮਣੇ।
ਐ ਆਂਦਾ ਪਾਣੀ ਪਾਣੀ
ਇੱਧਰ ਚੱਲਦੀ ਪਪੂਲਰਾਂ ਦੀ ਖੇਤੀ ਇਹ ਹੈ। ਹਾਂਜੀ,
ਸਾਡੇ ਤਾਂ ਸਾਰਿਆਂ ਨੇ ਆਪਣਾ ਦੇਖਣਾ, ਚਾਰ ਪੰਜ ਜਾਣੇ ਬੰਨ ਲਾ ਦੇਣਾ।
ਲੈ ਇੱਕ ਇੱਕ ਧਤੂਰਾ ਖਾ ਲੋ ਕਹਿੰਦੇ ਹੈ।
ਲੈ ਵੀਰੇ, ਲਾਉਣਾ ਨਹੀਂ, ਪੱਥਰ ਲਾਉਣ ਲੱਗ ਜਾਣਾ ਤੁਸੀਂ।
ਤੁਸੀਂ ਭਾਵੇਂ ਪੱਥਰ ਚੱਕਦੇ ਨੇ ਫਿਰ ਨਾ ਮੋਢਿਆਂ ਤੇ।
ਆ ਕਿਵੇਂ ਬੰਨ ਲਾਇਆ ਹੋਇਆ ਜੀ।
ਬੰਨ ਦੀ ਨੱਕਾ ਲਾਇਆ ਹੋਇਆ ਸਾਲਿਆਂ ਨੇ।
ਚੱਪਲਾਂ ਪਹਿਲਾਂ ਹੀ ਖੋਲ ਦੇਣੀਆਂ ਉੱਥੇ ਆਪਾਂ।
ਠੀਕ ਆ।
ਮੁੱਛ ਫੁੱਟ ਗੱਭਰੂ ਤੇ ਲਿਬੜ ਗਿਆ।
ਠੀਕ ਆ।
ਐਮ ਐਫ ਗੱਭਰੂ।
ਆ ਲੱਖ ਦੇ ਆਪਣਾ ਵਿੱਚ।
ਮੈਂ ਗੱਭਰੂ ਲਪੇਟਤਾ ਐਮ ਐਫ।
ਚੱਪਲਾਂ ਰੱਖ ਦੇ ਵਿੱਚ।
ਚੱਪਲਾਂ ਇਹ 'ਚ ਰੱਖਣੀਆਂ, ਜੈਡ ਸਿਕਿਉਰਿਟੀ ਦੇ ਰਹੇ ਆ ਚੱਪਲਾਂ ਨੂੰ।
ਲੈ ਕੇ ਆ ਜਾ।
ਤੁਸੀਂ ਸਾਈਡ ਤੇ ਰੱਖ ਦੋ।
ਰਹਿਣ ਦੇ ਮੈਂ ਉੱਥੇ ਖੋਲ ਲੈਣ ਜਾਂਦੇ ਨੇ।
ਚੱਪਲਾਂ ਨੂੰ ਜੈਡ ਸਿਕਿਉਰਿਟੀ ਮਿਲ ਗਈ।
ਇੱਥੇ ਲਾ ਦੇ ਆਪਾਂ ਅੱਗੇ ਅੱਗੇ ਕਾਹਨੂੰ ਲੈ ਲਾਉਣੇ ਆ ਮੋਟਰਸਾਈਕਲ, ਇੱਥੇ ਲਾ ਦੇ ਬਸ।
ਨਾਲੇ ਲੈ ਆਣੀ ਚੱਕ ਨਹੀਂ ਜਾਂਦੇ।
ਇੱਥੇ ਖੋਲ ਸਕੂਟਰੀ ਚੱਲੇ।
ਜਾ ਕੇ ਲੈ ਗਿਆ ਲੈ ਗਿਆ ਭੈਣ ਦੀ ਦੇਖੀ ਜਾਵਾਂਗੇ। ਹਾਂ ਹੁਣ ਮਤਲਬ ਜਿੱਦਾਂ ਨਾ- ਨਾੜ ਦੀ ਕਰਕੇ ਦਰਦ ਨਹੀਂ ਹੁੰਦਾ ਹੁੰਦਾ ਮੱਥਾ।
ਆ ਲਿਆ ਹੈ ਬਈ ਜਸ਼ਨ, ਲਿਆ ਖਵਾਜੇ 'ਚ ਮੱਥਾ ਟੇਕਣ ਨੂੰ। ਜਸ਼ਨ ਕੀ ਹੈ ਇਹ?
ਹਾਂ, ਦੇਸੀ ਘੀ ਹੈ ਵੀਰੇ।
ਦੇਸੀ ਘੀ ਆ ਵੀਰੇ ਕਹਿੰਦੇ।
ਇਹਦਾ ਭੈਣ ਦੇ ਲੋੜ ਲੱਭਿਆ ਹੀ ਨਹੀਂ, ਇਹਦੇ ਵਾਂਗੂ ਟੇਢਾ ਜਿਹਾ ਬਹਿ ਜਾਣਾ ਮੈਂ।
ਲੈ ਵੀ ਕਹਿੰਦੇ
ਕੀ ਲਾ ਦੇ ਵੀਰੇ।
ਪ੍ਰਸ਼ਾਸਨ ਆ ਰਹੀ ਹੈ ਬਹੁਤ ਜ਼ਿਆਦਾ। ਐਮ ਐਫ ਗੱਭਰੂ ਉਹਨਾਂ ਨੂੰ ਸਪੋਰਟ ਕਰ ਲਈ।
ਬਾਈ ਉਹਨੇ ਥੈਲੇ ਲੈ ਕੇ ਆਏ ਆਲਟੋ 'ਚ। ਬਹੁਤ ਮੁਲਕ ਆ ਬਾਈ। ਉਹ ਮੇਰੀ ਕਿਸ਼ਤੀ ਚੱਲਦੇ ਪਾਣੀ 'ਚ ਸਿੱਟੂਗੇ, ਹੋ ਕੇ ਤੇ ਖੜੇ 'ਚ ਸਿੱਟੂਗੇ।
ਉੱਥੇ
ਮੈਂ ਵੀ ਕਹਿੰਦੇ ਉਹ ਤੋਡੀ ਆਪੇ ਭੱਜੇ ਜਾਂਦੇ ਤਾਂ ਖਵਾਜੇ ਜੀ ਨੂੰ ਉੱਥੇ ਜਾਣਾ।
ਪਾਣੀ ਚੱਲਦਾ ਹੀ ਹੈ ਜੀ।
ਚੱਲਦਾ ਹੀ ਆ ਵੀ ਵਿੱਚੇ ਰਲਿਆ ਹੋਇਆ ਡੈਮ ਦੇ ਇਹਦੇ ਦਰਿਆ ਦੇ। ਬਾ ਪਹੁੰਚ ਚੱਲੇ ਅਸੀਂ। ਮੁੱਛ ਫੁੱਟ ਗੱਭਰੂ ਗੱਭਰੂ ਗੈਂਗ ਜਾ ਰਹੀ ਆ।
आज आज जा रही है क्रिस के स्कूल।
ਲਾਲੀ ਉਹਨੇ ਸਵੇਰ ਦੇ ਲੱਗੇ ਹੋਏ ਆ ਬਾਈ, ਅਸੀਂ ਸੁੱਤੇ ਪਏ ਰਹਿ ਗਏ। ਲਾਲੀ ਲੈ ਕੇ ਨਹੀਂ ਆਇਆ ਘਰ ਤੋਂ ਸਾਨੂੰ।
ਇੱਧਰ ਨੂੰ ਚੱਲਦਾ।
ਉਹ ਖੜਾ ਥੱਲੇ ਸਿੰਘ ਉਹ ਦਿੱਲੀ ਥੱਲੇ।
ਇਸ ਇੱਥੇ ਹੋ ਰਹੇ ਆਪਣੇ ਸਵਾਲ।
ਸ਼ੁਰੂ ਤੋਂ ਝੋਨਾ ਡੁੱਬ ਗਿਆ ਜੱਟੇ ਫਸੀਏ ਪਿੰਡ, ਮੋਟਰਸਾਈਕਲ ਘਰਾਂ 'ਚ ਖੜੇ, ਉੱਤੋਂ ਦੀ ਰੇਤਾ ਲੰਘ ਗਈ ਆ। ਇਹ ਤੁਸੀਂ ਅੱਧੇ ਮੈਂ ਵੇਖ ਰਿਹਾ, ਮਿਹਨਤ ਵਾਲੇ ਘੱਟ ਆ ਤੇ ਵੇਖਣ ਵਾਲੇ ਜ਼ਿਆਦੇ ਆ।
ਹਾਂਜੀ ਹਾਂਜੀ।
ਆ ਜਿਨ੍ਹਾਂ ਨੇ ਪੱਗਾਂ ਇੱਥੇ ਤੋਂ ਪੱਗਾਂ ਬੰਨ੍ਹ ਕੇ ਤੇ ਮੈਂ ਨਾ ਸਾਨੂੰ ਪਾਣੀ ਲੰਘਣ ਡਿਆ, ਕਈਆਂ ਨੇ ਕੱਪੜਿਆਂ ਨੂੰ ਮਿੱਟੀ ਲੱਗਣ ਦਿੱਤੀ।
ਹਾਂਜੀ ਹਾਂਜੀ।
ਇਹ ਤੁਸੀਂ ਪਛਤਾਉਣਾ ਜੇ।
ਸਹੀ ਗੱਲ ਆ ਜੀ।
ਮੇਰੇ ਵਹਿੰਦੇ ਵਹਿੰਦੇ ਕਿੰਨਾ ਪਾੜ ਪੈ ਗਿਆ। ਕੋਈ ਇੱਥੇ ਲਾਈਟ ਦਾ ਪ੍ਰਬੰਧ ਨਹੀਂ ਜੇ ਸਰਕਾਰ ਨੇ ਕੀਤਾ।
ਦੇਖਣ ਵਾਲੇ ਬਹੁਤ ਆਉਂਦੇ ਆ ਜੀ।
ਜੇ ਲਾਈਟ ਦਾ ਪ੍ਰਬੰਧ ਹੋਵੇ, ਮੁੰਡੇ ਰਾਤ ਨੂੰ ਘਰਾਂ ਨੂੰ ਜਾਣ, ਤੇ ਨਹੀਂ ਤੇ ਦਿਨ ਚੜ੍ਹਦੇ ਨੂੰ ਇੱਥੋਂ ਤੱਕ ਪਾਣੀ ਆਇਆ ਖੜਾ ਜੇ।
ਸਹੀ ਗੱਲ ਆ ਜੀ। ਕੋਈ ਪ੍ਰਬੰਧ ਨਹੀਂ ਹੈਗਾ।
ਇਹ ਮੇਰੀ ਗੱਲ ਯਾਦ ਰੱਖਿਓ।
ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਬਾਕੀ ਤੁਸੀਂ
ਫੋਨ ਦੀਆਂ ਲਾਈਟਾਂ ਮਾਰ ਮਾਰ ਕੇ ਰਾਤ ਨੂੰ।
ਚਲੋ ਫਿਰ।
ਬੰਦਾ ਘਰ ਆ ਜਾਏ, ਘਰ ਦਾ ਬੇੜਾ ਗਰਕ ਕਰ ਦਿੰਦਾ।
ਐ ਯਾਰ। ਬੰਦੇ ਯਾਰ ਉਹ ਮੂਰੇ ਲੱਗੇ ਹੋਏ ਆ। ਉਧਰ ਕਿਆ ਪੋਜੀਸ਼ਨ ਹੈ ਜਿੱਥੇ ਕੱਲ ਤੇ ਆਪਾਂ
ਕਿੱਧਰ?
ਉਧਰ ਜਿੱਧਰ ਕੱਲ ਸੀਗੇ?
ਉਹ ਤਾਂ ਰੁਕ ਗਿਆ, ਉਹ ਤਾਂ ਹੀ ਬੰਨ ਹੁੰਦਾ ਉਹ।
ਬਿੰਦਰ ਜੋਬਨ ਆ ਗਿਆ ਹੈ।
Hello guys, welcome to my new vlog. Channel को सब्सक्राइब करना।
ਫਿਰ ਰੈਸਟ ਉੱਥੇ ਮੈਨੂੰ ਲੱਗਦਾ ਜਗ੍ਹਾ 'ਚ ਰੈਸਟ ਕਰਦੇ ਸੀਗੇ।
ਤੇ ਆਪਣਾ ਉੱਥੇ ਲਾਇਆ
ਹਾਂ, ਫਿਰ ਇੱਕ ਦੋ ਵਜੇ ਸ਼ੁਰੂ ਹੋਏ।
ਬਹੁਤ
ਉਹ ਆਪਣੇ ਕੋਲ ਸਮਾਨ ਨਹੀਂ ਨਾ ਵੱਢਣ ਵੱਢਣ ਵਾਲਾ ਪੂਰਾ ਹੈਗਾ, ਨਹੀਂ ਤਾਂ ਉਹਨਾਂ ਨੇ ਤਾਂ ਲਾ ਦੇਣਾ ਸੀਗਾ ਨਾਲੇ।
ਪਿੱਛੇ ਦਰਿਆ ਬਈ, ਆਹ ਲਾ ਰਹੇ ਆ ਬੰਨ ਮੁੰਡੇ, ਆਰਮੀ ਆਈ ਹੋਈ ਸੀ।
हल्द्वानी से दिल्ली।
ਆ ਜਿਹੜਾ ਪਾਣੀ ਘੁੰਮਦਾ ਨਾ ਗੋਲ ਗੋਲ, ਆਹ ਇਹੀ ਮਾਰ ਕਰਦਾ ਉਰੇ ਕਿਨਾਰਿਆਂ ਨੂੰ। ਇਹਦੇ ਕਰਕੇ ਹੀ ਇੰਨਾ ਪਾੜ ਪੈ ਗਿਆ। ਦਰਖਤ ਵੱਢ ਵੱਢ ਵਿੱਚੇ ਸਿੱਟੇ ਪਏ ਆ,
ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਹੋਰ ਅਪਡੇਟਾਂ
ਇੰਨੀ ਜ਼ਮੀਨ ਖਾ ਗਿਆ।
ਹੈ ਬਾਈ। ਹਾਂ, ਇੱਥੇ ਤੇ ਪਾਣੀ ਹੈ, ਉਹਦਾ ਹੁਣ ਪਾਣੀ ਦੀ ਹੋਈ।
ਪਿੱਛੇ ਕਰਦਾ ਪਿੱਛੇ ਇਹ ਤਾਂ ਹੋਰ ਆ ਗਿਆ।
ਉਹ ਬਾਈ ਉਹਨੇ ਗਲਤ ਬਹੁਤ ਆ ਰਹੇ ਆ ਇੱਧਰ ਨਾਲ ਨਾਲ। ਬਾਈ ਉਹਨਾਂ ਨੂੰ ਕਿਹਾ ਮਾੜੇ ਜਿਹਾ ਪਰੇ ਪਰੇ ਨੂੰ ਆਓ।
ਪ੍ਰਿੰਸ ਗਏ ਗਏ।
ਆਹ ਤਾਂ ਚਲੇ ਜਾਣਾ, ਆ ਜਿਹੜੀ ਆ ਇਹ ਸਾਹਮਣੇ ਇਹਦਾ ਕੰਮ ਹੋ ਜਾਣਾ, ਦੇਖੀ ਆਪਣੇ ਖੜੇ ਖੜੇ ਹੀ ਵਿੱਚ ਨੂੰ ਧੱਸ ਜਾਣਾ।
ਇਹਦਾ ਹੋ ਲਿਆ ਕੰਮ।
ਬਹੁਤ ਕੰਮ ਖਰਾਬ ਆ।
ਪਾਣੀ ਵੱਧ ਗਿਆ।
ਪਾਣੀ ਦੀ ਆਵਾਜ਼ ਤਾਂ ਦੇਖ ਲਓ, ਉਹ ਘੁੰਮਣ ਅੱਗੇ ਨਾ ਪਾਣੀ ਫੇਰ।
ਪਤੰਦਰ ਨੇ ਕਿਸੇ ਹੋਰ ਦੇ ਕਹੀ ਕਿਸੇ ਹੋਰ ਨੂੰ ਪਾਤੇ, ਉਹ ਮੈਨੂੰ ਕਹਿੰਦਾ ਮੇਰਾ ਨੁਕਸਾਨ ਹੋ ਗਿਆ ਵਧੀਆ ਨਹੀਂ।
ਸਾਰੇ ਮੈਨੂੰ ਲੱਗਦਾ ਉਧਰ ਲੰਘ ਗਏ।
ਬਹੁਤ ਆ ਤਾਂ ਕੱਲ ਕਰਨ ਨਾਲ ਤਾਂ ਬਹੁਤ ਨੇੜੇ ਲੱਗ ਗਿਆ।
ਇੱਧਰ ਲੈ ਕੇ ਜਾਣਾ ਆਪਾਂ।
ਆ ਤਾਂ ਕੱਲ੍ਹ- ਸਾਰੇ ਹੀ ਖਾ ਗਏ ਆ ਕੱਲ ਜਿੰਨਾਂ ਦਾ। ਚੱਲ ਚੱਲ ਪਿੱਛੇ ਨੂੰ ਆ ਜਾ, ਦੇਖੀ ਜਾਊਗੀ।
ਪਾਣੀ ਲਈ ਵੀਰੇ।
ਪਾਣੀ ਪਿਲਾ ਵੀਰ ਨੂੰ। ਕੱਲ ਕਿੰਨੇ ਦਰਖਤ ਖੜੇ ਸੀਗੇ ਉਰੇ।
ਆਇਆ ਚੱਲੀਏ।
ਘੁੰਮ ਗਈ ਟਰਾਲੀ।
ਅੱਧ ਦਾ ਸਾਡੇ ਚੈਨਲ ਸਬਸਕ੍ਰਾਈਬ ਕਰੋ ਡੇਲੀ ਅਪਡੇਟ ਲਈ। ਸੰਜੂ ਮੇਰੇ ਮੇਰੇ ਸੰਜੂ ਆਉਂਗਾ ਉਹ ਮੇਰੇ ਕੰਡੇ ਵਾਲਾ ਇੱਧਰ ਨੂੰ ਕੇ ਜਲ ਜੀ, ਪੰਜਾਬ ਕੇ ਜਲ।
ਕਿਆ ਕਰੀਏ ਹੁਣ, ਕੱਲ ਕਿੱਥੇ ਸੀਗਾ ਆਹ।
ਕੱਲ ਕਿੱਥੇ ਸੀ ਤੇ ਅੱਜ ਕਿੱਥੇ ਆ?
ਬਹੁਤ ਬੁਰਾ ਹਾਲ ਆਈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਆਹ ਦੇਖੋ ਸੰਗਤ ਜੀ, ਇਹ ਕੱਲ ਤੇ ਅੱਜ ਦਾ ਫਰਕ ਆ।
Vlogs. Prince ਅੱਗੇ ਨੂੰ ਵਲੌਗ। ਆਏ ਕਰ ਆਇਆ ਵੀ ਭੈਣ ਚੋ ਪਾਣੀ ਹੁਣ
ਘੱਟ ਚੱਲਦਾ।
ਕਿੱਧਰ ਆ ਬਾਈ? ਹੂੰ ਸਾਰੇ ਹੀ ਗਿਰ ਗਏ ਵਿੱਚ।
ਆ ਦੇ।
ਜਿੱਥੇ ਤੂੰ ਬੈਠ ਕੇ ਗੱਲਾਂ ਕਰਦਾ ਉਹ ਸਾਹਮਣੇ।
ਹਾਂ ਹਾਂ, ਆ ਗਏ ਆ ਗਏ।
ਉਹ ਬੈਠਾ ਨੀ ਤਸੱਲਿਆਂ ਕੋਲ ਜਿੱਥੇ ਤੰਬੂ ਲਾਉਣ ਲੱਗੇ ਆ।
ਹਾਂ,
ਆਹ ਗ੍ਰਿਡ ਗਰੁੱਡ ਜੇ ਸਾਰੇ ਗਿਰ ਗਏ ਵਿੱਚ। ਹਾਂ।
ਪੰਜ ਸੌ ਕਹਿ ਦਵਾਂ।
ਫੌਜੀ ਕਿੱਥੇ ਗਏ?
ਆਹੀ ਯਾਰ ਲੱਗਣੇ ਆ ਬਸ ਦੋ ਜਿਹੜੇ ਲੱਗ
ਉਹ ਟਰਾਲੀ ਫਸ ਗਈ ਬਾਈ ਦੀ ਯਾਰ।
ਉਹ ਖੜੀ ਉਧਰ ਗੱਡੀ।
ਕੋਈ ਗੱਲ ਨਹੀਂ, ਬਹੁਤ ਬਹੁਤ ਸਬਜ਼ੀ।
ਆਇਆ ਹੁਣ ਉਹ ਕਟਰ।
ਦੋ ਮਿੰਟ ਵੇਟ ਕਰੋ ਜੀ, ਤੁਹਾਨੂੰ ਕਾਲ ਆ ਰਹੀ ਹੈ।
ਦੇਖਿਓ ਹੁਣ। ਆਇਓ ਜੀ, ਆਇਓ।
ਜੇਸੀਬੀ ਆ ਗਈ।
ਆਹ ਥੈਲੇ ਬਚਾਉਣੇ ਆ ਜੀ ਥੱਲੇ। ਵੀਰ ਨੇ ਟਰਾਲੀ ਰੋੜਿਆਂ ਦੀ ਢੇਰੀ ਕਰਤੀ, ਉੱਥੇ ਰਸਤਾ ਬਣਾ ਰਹੇ ਆ। ਬਈ ਸਾਨੂੰ ਬੈਠੇ ਬੈਠਿਆਂ ਨੂੰ ਰਾਤ ਹੋ ਗਈ ਉੱਥੇ। ਕੰਮ ਕੁੰਮ ਕਰਕੇ ਅਸੀਂ ਥੱਕ ਹਾਰ ਕੇ ਬਹਿ ਗਏ ਕਿਨਾਰੇ ਤੇ। ਹੌਲੀ ਹੌਲੀ ਦੇਖਦੇ ਦੇਖਦੇ ਆ ਥੈਲੇ ਰੁੜ ਗਏ ਸੀਗੇ ਵਿੱਚ ਨੂੰ ਪਰਾਂ ਤੋਂ। ਹਨੇਰਾ ਹੋ ਗਿਆ ਸੀਗਾ। ਨਾਲ ਦੇ ਮੁੰਡੇ ਵਿਚਾਰੇ ਆਹ ਖੜ੍ਹ ਗਏ, ਆਲੇ ਦੁਆਲੇ ਬਹਿ ਗਏ। ਆ ਸਾਡਾ ਲਾਲੀ ਵੀਰ ਬੈਠਾ। ਬਾਕੀ ਦੇਖਦੇ ਹਾਂ ਕਿਆ ਬਣਦਾ। ਦੇਰ ਰਾਤ ਤੱਕ ਟਰਾਲੀਆਂ ਦੀ ਸੇਵਾ ਚੱਲਦੀ ਹੋਈ।
ਰੋਕਿਆ ਹੋਇਆ ਗਾ, ਮੰਗਾਈ ਨਹੀਂ ਸੀਗੀ।
ਆ ਆ ਗਿਆ ਵੀਰ, ਲੰਗਰ ਲੈ ਕੇ ਆਇਆ ਸਾਡਾ ਵੀਰ, ਬਹੁਤ ਵੱਡੀ ਸੇਵਾ ਕਰਦੇ ਹੋਏ। ਸੰਗਤਾਂ ਵੱਲੋਂ ਮੈਡੀਕਲ ਸਹੂਲਤਾਂ ਵੀ ਦਿੱਤੀਆਂ ਗਈਆਂ ਨੇ, ਦਵਾਈਆਂ, ਐਨਰਜੀ ਪਾਊਡਰ, ਐਨਰਜੀ ਬੂਸਟ ਕਰਨ ਲਈ। ਲੋ ਵੀ ਕਹਿੰਦੇ ਜਿੰਨੀ ਸੇਵਾ ਮਾਲਕ ਵੱਲੋਂ ਦਿੱਤੀ ਗਈ ਉਨੀ ਕਰਕੇ ਅੱਜ ਦੇ ਦਿਨ 'ਚ ਹੁਣ ਅਸੀਂ ਘਰ ਨੂੰ ਚੱਲਦੇ ਹਾਂ। ਹਨੇਰਾ ਬਹੁਤ ਹੋ ਗਿਆ ਸੀਗਾ। ਮਿਲਦੇ ਹਾਂ ਕੱਲ੍ਹ ਨੂੰ ਫਿਰ, ਕੱਲ੍ਹ ਨੂੰ ਫੇਰ ਕਰਾਂਗੇ ਸੇਵਾ ਐਵੇਂ ਡਟ ਕੇ।